ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੈ? ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾਣਾ ਅੰਮ੍ਰਿਤਸਰ। ਅੰਮ੍ਰਿਤਸਰ ਜਾਣਾ ਪਿੰਡ ਦੇ ਮੁੰਡੇ ਨੂੰ ਲੈਣ, ਏਅਰਪੋਰਟ ਤੋਂ ਆ ਰਿਹਾ ਆ। ਅੱਜ ਆਪਾਂ ਜਾਵਾਂਗੇ ਏਅਰਪੋਰਟ ਉਹਨੂੰ ਲੈਣ। ਤੇ ਹੁਣ ਆਪਾਂ ਜਾ ਰਹੇ ਹਾਂ ਆਫਿਸ ਖੋਲ੍ਹਣ। ਆਫਿਸ ਖੋਲ੍ਹ ਕੇ 12 ਕੁ ਵਜੇ ਨਾਲ ਜਾਣਾ ਆ, ਫਿਰ 12 ਕੁ ਵਜੇ ਜਾਣਾ ਉਹਨੂੰ ਲੈਣ। ਚਲੋ ਠੀਕ। ਹਾਂਜੀ, ਆਪਾਂ ਜਾ ਰਹੇ ਹਾਂ ਆਫਿਸ ਖੋਲ੍ਹਣ। ਮੀਂਹ ਦਾ ਮਾਹੌਲ ਚਾਲ ਬਣਿਆ ਹੋਇਆ ਪੂਰਾ ਪੂਰਾ। ਮੌਸਮ ਬਹੁਤ ਠੰਡਾ ਹੋਇਆ ਹੁੰਦਾ, ਵਧੀਆ ਆ ਮੌਸਮ। ਮੀਂਹ ਨਾ ਪਵੇ ਪਰ ਪੱਠੇ ਬੀਜਣੇ ਆ ਬਾਈ, ਥੱਲੇ ਚ ਪਾਣੀ ਸੁੱਕਿਆ ਹੋਇਆ, ਪਾਣੀ ਬਹੁਤ ਸੀਗਾ। ਹਾਂਜੀ, ਆਫਿਸ ਆਪਾਂ ਦਿੱਤਾ ਖੋਲ੍ਹ, ਹੁਣ ਆਪਾਂ ਜਾ ਰਹੇ ਹਾਂ ਘਰੇ। ਘਰੇ ਜਾ ਕੇ ਰੋਟੀ ਪਾਣੀ ਛਕਦੇ ਹਾਂ। ਰੋਟੀ ਪਾਣੀ ਨਹੀਂ ਸਵੇਰ ਦਾ ਖਾਧਾ, ਚਾਹ ਹੀ ਪੀਤੀ ਸੀਗੀ। ਹੁਣ ਘਰ ਜਾ ਕੇ ਰੋਟੀ ਪਾਣੀ ਖਾ ਕੇ ਫਿਰ 12 ਕੁ ਵਜੇ ਚੱਲਦੇ ਹਾਂ। 12 ਕੁ ਵਜੇ ਜਾਣਾ ਆਪਾਂ। ਤੇ ਚਲੋ ਕਰ ਦਿੰਦੇ ਹਾਂ ਆਫ ਲਾਈਟਾਂ ਲੂਟਾਂ, ਇੱਕ ਚੱਲਦੀ ਰਹਿਣ ਦਿੰਦੇ ਹਾਂ। ਬਾਹਰ ਮੌਸਮ ਮੀਂਹ ਦਾ ਹੋਇਆ। ਹਾਂਜੀ, ਸਵੇਰ ਦੀ ਲਾਈਟ ਹੈ ਨਹੀਂ, ਪੱਠੇ ਹੁਣ ਪਾਏ ਆ ਕੁਤਰ ਕੇ 11 ਵਜੇ। ਲਾਈਟ ਗਈ ਹੋਈ ਸੀਗੀ, ਮੀਂਹ ਹਨੇਰੀ ਦਾ ਮੌਸਮ। ਹੁਣ ਦੇਖੋ ਉਹ ਕਿੰਨੀ ਮੀਂਹ ਹਨੇਰੀ ਆਉਣ ਡਿਆ। ਚੈੱਕ ਬੈਠਾ ਹੈ। ਪੱਠੇ ਹੁਣ ਪਾ ਕੇ ਹਟਿਆ, ਕੱਪੜੇ ਕੁੱਪੜੇ ਬਦਲ ਕੇ ਆਇਆ। ਹੁਣ ਜਾ ਕੇ ਫੇਰ ਨਹਾਉਂਦੇ ਆ। ਅੱਗੇ ਵੀ ਨਹਾ ਕੇ ਗਿਆ, ਹੁਣ ਫੇਰ ਨਹਾਉਣਾ ਜਾ ਕੇ, ਫੇਰ ਕੱਪੜੇ ਚੇਂਜ ਕਰਦਾ, ਉਹੀ ਵਾਲੇ ਪਾਉਣਾ, ਫੇਰ ਰੋਟੀ ਪਾਣੀ। ਬੱਦਲ ਵੀ ਬਹੁਤ ਆ ਗਿਆ, ਹਨੇਰੀ ਵੀ ਚੱਲਦੀ ਆ। ਹਨੇਰੀ ਅੱਗੇ ਤਾਂ ਵਾਹਵਾ ਚੱਲਦੀ ਆ, ਹੁਣ ਥੋੜ੍ਹੀ ਘੱਟ ਗਈ ਆ। ਮੀਂਹ ਆ ਗਿਆ ਮੱਠਾ ਮੱਠਾ ਜਿਹਾ। ਪਾਣੀ ਉੱਥੇ ਸੁੱਕ ਗਿਆ ਨਾ, ਉਹ ਤਾਂ ਕਰਕੇ ਆਇਆ ਮੀਂਹ ਅੱਜ। ਉਹ ਚਲੋ ਆਪਾਂ ਜਾ ਰਹੇ ਹਾਂ ਹੁਣ ਘਰੇ। ਘਰੇ ਜਾ ਕੇ ਨਹਾਉਂਦੇ ਹਾਂ ਇੱਕ ਵਾਰੀ। ਜੀ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਏਅਰਪੋਰਟ, ਲੈਣ ਜਾ ਰਹੇ ਹਾਂ ਕੈਸ਼ੀ ਨੂੰ। ਮੁੰਡੇ ਦਾ ਨਾਂ ਕੈਸ਼ੀ ਆ, ਉਹਨੂੰ ਲੈਣ ਜਾ ਰਹੇ ਹਾਂ। ਉੱਦਾਂ ਕਿਸ਼ਨਦੀਪ ਆ ਉੱਦਾਂ ਨਾਂ, ਉੱਦਾਂ ਕੈਸ਼ੀ ਕਹਿੰਦੇ ਅਸੀਂ ਪਿੰਡ 'ਚ। ਉਹਨੂੰ ਲੈਣ ਜਾ ਰਹੇ ਹਾਂ। ਮੀਂਹ ਬਹੁਤ ਪੈਣ ਡਿਆ। ਘਰਦਿਆਂ ਦੇ ਦਾ ਫੋਨ ਆ ਗਿਆ ਦੋ ਵਾਰੀ। 12 ਵੱਜਣ 'ਚ ਪਿਆ ਹਜੇ 10 ਕੁ ਮਿੰਟ। ਆਪਾਂ ਹੁਣ ਲੱਗੇ ਘਰੋਂ ਤੁਰਨ, ਉਹਨਾਂ ਦੇ ਘਰੇ ਚੱਲੇ ਆਂ।
ਲੱਕੜੀ ਵਾਲਾ ਮੈਂ ਦੇਖਦਾ।
ਨਹੀਂ ਹੈ ਹੀ ਬਹੁਤ ਲੱਕੜੀ ਵਾਲੇ ਦੇਖੀ ਜਾਂਦਾ ਇਹਨੇ ਦਿਨਾਂ ਦਾ।
ਨਹੀਂ, ਮੇਰਾ ਨੈਟ ਨਹੀਂ ਚੱਲਦਾ ਘਰੇ ਆਣ ਕੇ।
ਮੇਰੀ ਭੈਣ ਅਮਨਾ ਲੈਣ ਆਇਆ ਆਪਣੇ ਬਾਈ ਕੋ। ਬਾਈ ਹੁਣੀ ਉਤਰ ਗਿਆ ਜਹਾਜ਼ ਚੋਂ, ਪਰ ਬਾਹਰ ਨਹੀਂ ਆਏ ਅਜੇ, ਹਨਾ।
ਹਾਂਜੀ, ਆਪਾਂ ਪਹੁੰਚ ਗਏ ਆਂ ਏਅਰਪੋਰਟ। ਬੰਦਾ ਸਾਡਾ ਉਤਰ ਗਿਆ, ਹਜੇ ਬਾਹਰ ਨਹੀਂ ਆਇਆ। ਉੱਦਾਂ ਪਾਰਕਿੰਗ ਨਹੀਂ ਮਿਲਣ ਡਈ ਸੀ, ਰਸ਼ ਹੀ ਬੜਾ ਹੈਗਾ। ਹੁਣ ਵੇਟ ਕਰਕੇ ਗੱਡੀ ਲਾ ਕੇ ਆਏ ਆ। ਹੁਣ ਦੇਖਦੇ ਕਦੋਂ ਬਾਹਰ ਆਉਂਦਾ। ਆ ਹੀ ਜਾਣਾ, ਹੋਰ 10-15 ਮਿੰਟ ਲੱਗ ਜੂਗੇ। ਮੀਂਹ ਬਹੁਤ ਪਿਆ ਉਦਾਂ, ਹਨਾ? ਮੀਂਹ ਨੇ ਧੰਨ ਧੰਨ ਕਰਾਤੀ ਅੱਜ ਉਦਾਂ। ਅੱਜ ਮੀਂਹ ਨੇ ਸਿਰਾ ਕਰਾਈ ਉਦਾਂ। ਗੱਡੀ ਹੌਲੀ ਹੌਲੀ ਲੈ ਕੇ ਆਏ ਆਂ ਅਸੀਂ। ਬਹੁਤ ਜ਼ਿਆਦਾ ਪਿਆ ਮੀਂਹ। ਏਅਰ ਹੋਸਟਸ ਆ ਨਾ। ਹਾਂਜੀ, ਆਪਾਂ ਏਅਰਪੋਰਟ ਤੇ ਖੜੇ ਆ। ਵਾਹਵਾ ਟਾਈਮ ਹੀ ਹੋ ਗਿਆ, ਘੰਟਾ ਹੀ ਹੋ ਗਿਆ ਉਡੀਕਦੇ ਨੂੰ। ਆਇਆ ਨਹੀਂ ਹਜੇ ਬੰਦਾ। ਫਲਾਈਟ ਤਾਂ ਆਈ ਹੋਈ ਆ, ਅੰਦਰ ਹੀ ਆ। ਫੋਨ ਲਾਇਆ ਸੀ ਇੱਕ ਵਾਰੀ, ਕਹਿੰਦਾ ਅੰਦਰ ਹੀ ਆ ਹਜੇ, ਬਾਹਰ ਨਹੀਂ ਆਇਆ ਹਜੇ। ਵੇਟ ਕਰਦੇ ਸਾਹਮਣੇ ਖੜੇ। ਹਾਂਜੀ, ਬੰਦਾ ਆ ਗਿਆ 1.5 ਘੰਟੇ ਬਾਅਦ।
ਇਹ ਥੋੜ੍ਹੇ ਦਿਨਾਂ ਲਈ ਆਇਆ ਆ, ਇਹਦੀ ਅੱਖਾਂ ਦੀ ਥੋੜ੍ਹੀ ਪ੍ਰੋਬਲਮ ਜਿਹੀ ਸੀਗੀ, ਅੱਖਾਂ ਦਾ ਫਲੂ ਜਿਹਾ ਹੋਇਆ ਸੀ, ਮੈਡੀਸਨ ਲੈਣ ਆਇਆ, ਇਸ ਕਰਕੇ ਆਇਆ ਆ ਵਿਚਾਰਾ।
ਉਹ ਜਾਂਦਾ ਪਿਆ, ਮੁੜ ਜਾਣਾ ਸੀ ਇਹਨੇ। ਇਹਦੀ ਥੋੜ੍ਹੀ ਪ੍ਰੋਬਲਮ ਜਿਹੀ ਸੀਗੀ, ਦਵਾਈ ਲੈਣ ਆਇਆ ਸੀ।
ਹਾਂਜੀ, ਆਪਾਂ ਜਾ ਰਹੇ ਹਾਂ ਘਰ ਵਾਪਸੀ, ਪਿੰਡ ਨੂੰ ਜਾ ਰਹੇ ਹਾਂ ਹੁਣ।
ਹਾਂਜੀ, ਆਪਾਂ ਆ ਗਏ ਸੀਗੇ ਘਰੇ 6 ਵਜੇ ਨਾ। ਹੁਣ ਆਪਾਂ ਜਾ ਰਹੇ ਹਾਂ ਆਫਿਸ ਬੰਦ ਕਰਨ। ਆਫਿਸ ਬੰਦ ਕਰਕੇ ਫੇਰ ਜਾਣਾ ਜਸਪ੍ਰੀਤ ਦਾ ਦੁੱਧ ਲੈਣ। ਮੀਂਹ ਹਜੇ ਤੱਕ ਨਹੀਂ ਹਟਿਆ, ਮੀਂਹ ਹਜੇ ਵੀ ਪੈਣ ਡਿਆ, ਇਸ ਕਰਕੇ ਮੈਂ ਕਿਹਾ ਗੱਡੀ 'ਚ ਹੀ ਜਾਂਦੇ, ਭੱਜ ਜਾਣਾ ਨਹੀਂ। ਹੁਣ ਆਪਾਂ ਜਾ ਰਹੇ ਹਾਂ। ਜਸਪ੍ਰੀਤ ਦਾ ਦੁੱਧ ਲੈ ਕੇ ਹੁਣ ਘਰ ਨੂੰ। ਆਫਿਸ ਵੀ ਆਪਾਂ ਬੰਦ ਕਰ ਆਂਦਾ ਆ ਤੇ ਦੁੱਧ ਵੀ ਲੈ ਆਂਦਾ ਆਪਾਂ ਜਸਪ੍ਰੀਤ ਲਈ। ਇੱਕ ਖੁਸ਼ੀ ਨੂੰ ਲੈ ਕੇ ਦਿੱਤਾ ਪਹਾੜਾ। ਖੁਸ਼ੀ ਨੇ ਪੜ੍ਹਿਆ ਕਰਨੇ ਪਹਾੜੇ, ਖੁਸ਼ੀ ਨੂੰ ਪਹਾੜੇ ਨਹੀਂ ਆਉਂਦੇ, ਇਸ ਕਰਕੇ ਖੁਸ਼ੀ ਨੂੰ ਪਹਾੜਾ ਲੈ ਕੇ ਦਿੱਤਾ। ਕਣੀਆਂ ਹਜੇ ਵੀ ਪੈਂਦੀਆਂ, ਮੀਂਹ ਹਟਿਆ ਹੀ ਨਹੀਂ। ਹਾਂਜੀ, ਆਪਾਂ ਆ ਗਏ ਘਰੇ, ਕੱਪੜੇ ਕੁੱਪੜੇ ਚੇਂਜ ਕਰਕੇ ਹੁਣ ਆਪਾਂ ਫਰੈਸ਼ ਹੋ ਗਏ, ਰੋਟੀ ਪਾਣੀ ਖਾ ਕੇ ਲੱਗੇ ਆ ਸੌਣ। ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। ਅਗਲੇ ਬਲੌਗ ਵਿੱਚ ਮਿਲਾਂਗੇ। Good night, bye bye.